ਕੈਨੇਡਾ ਦੀ ਖੁਫੀਆ ਏਜੰਸੀ ਆ Canadian Security Intelligence Services, C S I S ਵੀ ਕਹਿ ਦਿੰਦੇ ਆ ਉਹਨੂੰ। ਉਸ ਨੇ ਅ, ਇੱਕ ਭਾਰਤੀ ਨੈਟਵਰਕ ਦਾ ਪਤਾ ਲਾਇਆ, ਉਸ ਦਾ ਖੁਲਾਸਾ ਕੀਤਾ। ਅ, ਸਟੂਅਰਟ ਬੈਲ ਗਲੋਬਲ ਨਿਊਜ਼ ਦਾ ਪੱਤਰਕਾਰ ਆ। ਕਾਫੀ ਅ, ਅ, ਖੋਜਬੀਨ, ਰਿਸਰਚ ਤੋਂ ਬਾਅਦ, ਖਬਰ ਦੀ ਡੂੰਘਾਈ ਦੇ ਨਾਲ ਪੜਤਾਲ ਕਰਨ ਤੋਂ ਬਾਅਦ ਹੀ ਖਬਰ ਨੂੰ ਅੱਗੇ ਲੈ ਕੇ ਆਉਂਦਾ। ਸਟੂਅਰਟ ਬੈਲ ਨੇ ਖਬਰ ਦਿੱਤੀ ਹੈ, ਖਬਰ ਗਲੋਬਲ ਨਿਊਜ਼ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ ਤੇ ਭਾਰਤੀ ਏਜੰਸੀਆਂ ਵੱਲੋਂ ਇੱਕ ਨੈਟਵਰਕ ਚਲਾਇਆ ਜਾ ਰਿਹਾ, ਅ, ਉਸ ਦਾ ਪਰਦਾਫਾਸ਼ ਕੀਤਾ। ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਤੋਂ ਲਗਾਤਾਰ ਸੀਸਿਸ ਵੱਲੋਂ ਪੜਤਾਲ ਕੀਤੇ ਜਾਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ। ਹਾਲਾਂਕਿ ਡਾਇਰੈਕਟ ਫੋਰਨ ਇੰਟਰਫੇਰੈਂਸ ਜਿਹੜਾ ਇੰਡੀਆ ਵੱਲੋਂ ਕੀਤਾ ਜਾ ਰਿਹਾ ਕੈਨੇਡਾ ਦੀਆਂ ਸਿਆਸੀ ਅਤੇ ਸਮਾਜਿਕ ਤੌਰ ਦੇ ਉੱਤੇ ਜਿਹੜੀਆਂ ਕਾਰਵਾਈਆਂ ਨੇ, ਸਰਗਰਮੀਆਂ ਨੇ, ਉਹਨਾਂ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ, ਤਾਂ ਕਿ ਭਾਰਤ ਦਾ ਹੱਥ ਉੱਥੇ ਉੱਚਾ ਰਹੇ ਤੇ ਖਾਲਿਸਤਾਨ ਅਤੇ ਸਿੱਖਾਂ ਦਾ ਜੇ- ਸਿੱਖਾਂ ਦੀ ਜਿਹੜੀ ਜਦੋਜਹਿਦ ਆ, ਸਿੱਖ ਸੰਘਰਸ਼ ਆ, ਉਸ ਨੂੰ ਤਾਰਪੀਡੋ ਕੀਤਾ ਜਾ ਸਕੇ ਤੇ ਉਸ ਨੂੰ ਕੰਟਰੋਲ ਦੇ ਵਿੱਚ ਲਿਆ ਜਾ ਸਕੇ। ਇਸ ਗੱਲ ਦੇ ਖੁਲਾਸੇ ਸਾਨੂੰ ਬੀਤੇ ਹੋਏ ਸਮੇਂ ਦੇ ਵਿੱਚ ਜਿਹੜੇ ਭਾਰਤੀ ਖੁਫੀਆ ਏਜੰਸੀਆਂ ਦੇ ਅਫਸਰ ਨੇ ਸੀਨੀਅਰ, ਉਹਨਾਂ ਦੀਆਂ ਲਿਖੀਆਂ ਕਿਤਾਬਾਂ ਤੋਂ ਵੀ ਪਤਾ ਲੱਗਦਾ। ਪਰ ਇੱਕ ਸ਼੍ਰੀਵਾਸਤਵਾ ਗਰੁੱਪ ਹੈ ਅ, ਤੇ ਉਹਦਾ ਅ, ਕੈਨੇਡਾ 'ਚ ਐਡਮਿੰਟਨ ਵਿਖੇ ਮੁੱਖ ਦਫ਼ਤਰ ਆ ਤੇ ਇਸ ਤੋਂ ਇਲਾਵਾ ਬੈਲਜੀਅਮ, ਸਵਿਟਜ਼ਰਲੈਂਡ ਤੇ ਹੋਰ ਕਈ ਕੰਟਰੀਆਂ ਦੇ ਵਿੱਚ ਉਹਨਾਂ ਦੇ ਦਫ਼ਤਰ ਨੇ। ਜਿਹੜਾ ਸ੍ਰੀਵਾਸਤਵਾ ਗਰੁੱਪ ਆ, ਅ, ਬ੍ਰਾਹਮਣ ਹੁੰਦੇ ਨੇ ਸ੍ਰੀਵਾਸਤਵ, ਤੇ ਉਸ ਗਰੁੱਪ ਦੇ ਅਖਬਾਰ ਚੱਲਦੇ ਨੇ ਕਈ ਤੇ ਤੇਲ ਅਤੇ ਗੈਸ ਦੀਆਂ ਕੰਪਨੀਆਂ ਵੀ ਨੇ ਉਹਦੀਆਂ, ਉਹ- ਉਸ ਦਾ ਕਾਰੋਬਾਰ ਹੈ। ਤੇ ਕੈਨੇਡਾ ਦੀ ਜਿਹੜੀ ਕੌਮੀ ਸੁਰੱਖਿਆ ਏਜੰਸੀ ਆ ਸੀਐਸਐਸ, ਉਸ ਦੇ ਅਧਿਕਾਰੀਆਂ ਨੇ ਅ, ਦੋਸ਼ ਲਾਏ ਨੇ ਕਿ ਸ਼੍ਰੀਵਾਸਤਵ ਗਰੁੱਪ ਤੇ ਉਸ ਦੇ ਜਿਹੜੇ ਅ, ਦੋਸਤ ਨੇ, ਸਹਿਯੋਗੀ ਨੇ ਉਸ ਗਰੁੱਪ ਦੇ, ਉਹ ਗੁਪਤ ਕਾਰਵਾਈਆਂ ਕੈਨੇਡਾ ਦੇ ਖਿਲਾਫ ਅਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤ ਦੇ ਦੀਆਂ ਏਜੰਸੀਆਂ ਨੇ, ਰਾਅ, ਰਿਸਰਚ ਐਂਡ ਐਨਾਲਾਈਸਿਸ wing ਅਤੇ ਇੰਟੈਲੀਜੈਂਸ ਬਿਊਰੋ ਆਈਬੀ, ਉਹਨਾਂ ਦੇ ਕਹੇ ਤੋਂ, ਉਹਨਾਂ ਦੇ ਵੱਲੋਂ ਮਿਲੇ ਦਿਸ਼ਾ ਨਿਰਦੇਸ਼ਾਂ ਤੋਂ ਕੰਮ ਕਰਦੇ ਹੋਏ ਗੁਪਤ ਕਾਰਵਾਈਆਂ ਕੀਤੀਆਂ ਨੇ ਤੇ ਉਹਨਾਂ ਦਾ ਪਤਾ ਲਾਇਆ ਗਿਆ। ਬਕਾਇਦਾ ਤੌਰ ਦੇ ਉੱਤੇ ਸਬੂਤ ਉਹਨਾਂ ਨੇ ਜਾਰੀ ਕੀਤੇ ਨੇ, ਹਾਸਲ ਕੀਤੇ ਨੇ। ਸੋ ਸੀਸਿਸ ਦੇ ਮੁਤਾਬਕ ਦੋ ਹਜ਼ਾਰ ਨੌਂ ਦੇ ਵਿੱਚ ਭਾਰਤ ਦੀ ਖੁਫੀਆ ਏਜੰਸੀ ਨੇ ਵਾਸਤਵਾ ਗਰੁੱਪ ਦੇ ਵਾਈਸ ਚੇਅਰਮੈਨ ਨੂੰ ਕੈਨੇਡੀਅਨ ਸਿਆਸਤਦਾਨਾਂ ਦੇ ਇਨਫਲੂਐਂਸ ਕਰਨ ਤੇ ਉਹਨਾਂ ਨੂੰ ਭਾਰਤ ਦੇ ਪੱਖ ਦੇ ਵਿੱਚ ਭਾਰਤ ਦੇ ਮੁਤਾਬਕ ਕੰਮ ਕਰਨ ਦੇ ਲਈ ਅ, ਦਿਸ਼ਾ ਨਿਰਦੇਸ਼ ਜਾਰੀ ਕੀਤੇ, ਉਹਨੂੰ ਫੰਡ ਮੁਹੱਈਆ ਕੀਤਾ ਬਕਾਇਦਾ ਤੌਰ ਤੇ ਉੱਤੇ ਵੱਡੇ ਪੱਧਰ ਦੇ ਉੱਤੇ। ਸੋ ਇਹ ਉਹਨੂੰ ਜੌਬ ਦਿੱਤੀ ਗਈ ਸੀ ਸ਼੍ਰੀਵਾਸਤਵਾ ਗਰੁੱਪ ਨੂੰ। ਅ, ਹੁਣ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਆ ਕਿ ਭਾਰਤ ਦੇ ਪੱਖ ਦੇ ਵਿੱਚ ਭਾਰਤ ਅ, ਉਹਨਾਂ ਸਾਰਿਆਂ ਅਦਾਰਿਆਂ ਨੂੰ ਤੇ ਲੋਕਾਂ ਨੂੰ, ਵੱਡੇ ਵੱਡੇ ਲੋਕਾਂ ਨੂੰ ਇਨਫਲੂਐਂਸ ਕਰਕੇ ਭਾਰਤ ਦੇ ਲਈ ਜਿਹੜਾ ਸੀ ਉਹ ਜੋੜਨਾ, ਭਾਰਤ ਪੱਖੀ ਕੰਮ ਕਰਨਾ, ਇਸ ਦੇ ਲਈ ਜੌਬ ਦਿੱਤੀ ਗਈ।